ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ ਸਵੇਰ ਸਵੇਰ ਦੀ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਅੱਜ ਆਪਾਂ ਰੈਸਪੀ ਲੈ ਕੇ ਆਏ ਤੁਹਾਡੇ ਵਾਸਤੇ ਕੜੀ ਦੀ ਜੀ। ਕੜੀ ਬਣਾ ਰਹੀ ਹਾਂ ਮੈਂ ਤੇ ਕੜੀ ਦੇ ਨਾਲ ਬਣਾਵਾਂਗੇ ਆਪਾਂ ਫੁਲਕੇ। ਤੇ ਫੁਲਕੇ ਬਣਾ ਕੇ ਤੋਰੀ ਮੂੰਹ ਸਾਡਾ ਕਿੱਦੇ ਦਾ ਕਹੀ ਜਾਂਦਾ ਸੀ ਕੜੀ ਖਾਣੀ ਆ, ਕੜੀ ਖਾਣੀ ਆ। ਤੇ ਕੜੀ ਦੇ ਵਿੱਚ ਆਪਾਂ ਪਕੌੜੇ ਪਕੂੜੇ ਪਾ ਕੇ ਕੜੀ ਬਣਾਵਾਂਗੇ ਇੱਕ ਨੰਬਰ ਜੀ ਆਪਾਂ। ਤੇ ਫਿਰ ਆਪਾਂ ਜਾਣਾ ਪਾਰਲਰ ਵਾਲੀ ਭੈਣ ਜੀ ਕੋਲੇ, ਉਹਨਾਂ ਨੇ ਕੱਲ ਵਾਲਾਂ ਤੇ ਕੀਤੀ ਹੈ, ਆਏ ਨਹੀਂ ਪਤਾ ਵੀ ਕਿਹੜੀ ਕਰੀਮ ਲਾਈ ਆ ਉਹ। ਅੱਜ ਉਹਨਾਂ ਨੇ ਵਾਲ ਕਰਨੇ ਆ ਵਾਸ਼, ਨਾਲੇ ਲਵਾਵਾਂਗੇ ਆਪਾਂ ਮਹਿੰਦੀ। ਹੁਣ ਤੁਸੀਂ ਪੁੱਛੋ ਵੀ ਮਹਿੰਦੀ ਆਪਾਂ ਕਿਉਂ ਲਵਾਵਾਂਗੇ? ਆਪਾਂ ਜਾ ਰਹੇ ਹਾਂ ਜੀ ਮੀਨੂ ਸੀਰਾ ਦੇ ਘਰੇ, ਭਾਗਖਲਾ ਪਿੰਡ। ਉਹਨਾਂ ਦੇ ਕੱਲ ਨੂੰ ਹੈਗਾ ਜੀ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਉਹਨਾਂ ਨੇ ਤੇ ਥੋੜਾ ਪ੍ਰੋਗਰਾਮ ਉਹਨਾਂ ਦੇ ਘਰ ਦੇ ਵਿੱਚ, ਤੇ ਆਪਾਂ ਨੂੰ ਇਨਵਾਈਟ ਕੀਤਾ ਭੈਣ ਨੇ। ਭੈਣ ਦਾ ਫੋਨ ਆਇਆ ਸੀਗਾ, ਕਹਿੰਦੀ Kirna ਭੈਣੇ ਸਾਰੇ ਆਉਣਗੇ, ਤੁਸੀਂ ਜ਼ਰੂਰ ਪਹੁੰਚਿਓ। ਤੇ ਆਪਣਾ ਮੀਨੂ ਸੀਰਾ ਜੀ ਬਹੁਤ ਬੇਸਬਰੀ ਨਾਲ ਕਰੂਗਾ ਉੱਥੇ ਇੰਤਜ਼ਾਰ ਕੱਲ ਨੂੰ। ਤੇ ਫਿਰ ਤੁਹਾਨੂੰ ਕੱਲ ਵਾਲਾ ਬਲੌਗ ਦਿਖਾਵਾਂਗੇ ਮੀਨੂ ਸੀਰਾ ਦਾ, ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ। ਅੱਜ ਅਸੀਂ ਬਣਾ ਰਹੇ ਹਾਂ ਜੀ ਕੜੀ ਦੀ ਰੈਸਪੀ। ਮੀਨੂ ਸੀਰਾ ਨੂੰ ਬਹੁਤ ਬਹੁਤ ਪਿਆਰ। ਬਣੇ ਰਹੋ ਸਾਡੇ ਬਲੌਗ ਦੇ ਨਾਲ, ਦਿਖਾਉਂਦਾ ਤੁਹਾਨੂੰ ਕੜੀ ਬਣਦੀ। ਸਕਦੇ ਹੋ ਕੜੀ ਦਾ ਸਮਾਨ ਮੈਂ ਕੱਟ ਲਿਆ, ਦੇਖੋ ਕਿੱਡਾ ਘੈਂਟ ਆ ਕੜੀ ਦਾ ਸਮਾਨ ਕੱਟਿਆ ਹੋਇਆ। ਇਹਦੇ ਬਣਨਗੇ ਪਕੌੜੇ ਅੱਧੇ ਦੇ, ਅੱਧਾ ਲੱਗੂਗਾ ਤੜਕਾ। ਤੇ ਚਲੋ ਤੁਹਾਨੂੰ ਪਕੌੜੇ ਬਣਦੇ ਦਿਖਾਉਂਦੇ ਹਾਂ ਕਿਵੇਂ ਬਣਾਉਂਦੇ ਆ ਪਕੌੜੇ। ਆਪਾਂ ਕੜੀ ਚ ਪਾਉਣ ਵਾਲੇ ਬਣਾਉਣੇ ਆ ਜੀ। ਤੇ ਕਮੈਂਟ ਸੋਹਣੇ ਸੋਹਣੇ ਕਰਿਓ ਜਿਹਨੇ ਕੜੀ ਖਾਣੀ ਆ ਤੇ ਆ ਜਾਓ Kiran bathinda ਦੇ ਘਰੇ, ਠੀਕ ਹੈ ਜੀ। ਤੇ ਮੈਂ ਕੈਮਰਾਮੈਨ ਨੂੰ ਕਹੂੰਗੀ ਮੈਨੂੰ ਵੇਸਣ ਲਿਆ ਕੇ ਦਿਓ। ਹਾਂਜੀ, ਕੈਮਰਾਮੈਨ ਨੇ ਮੈਨੂੰ ਵੇਸਣ ਲਿਆਤਾ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਆਹ ਵੇਸਣ ਆਪਾਂ ਕੱਢਦੇ ਆ, ਇਹਨਾਂ ਦੇ ਬਣਨਗੇ ਪਕੌੜੇ। ਇਹ ਉਹੀ ਹੈਗਾ ਵੇਸਣ ਬਚਿਆ ਸੀ ਥੋੜਾ ਜਿਹਾ, ਜਿਹੜਾ ਆਪਾਂ ਉਹਦੇ ਪਕੌੜੇ ਬਣਾਏ ਸੀ। ਸਾਡੇ ਗੁਆਂਢੀਆਂ ਦੇ ਬੱਚੇ ਖਾ ਗਏ ਸਾਰੇ ਪਕੌੜੇ ਸਾਡੇ। ਆਪਾਂ ਅੱਜ ਵਧੀਆ ਬਣਾਵਾਂਗੇ ਪਕੌੜੇ, ਵੇਖੋ।
ਉਹਦੇ ਆਪਾਂ ਨੂੰ ਰਹਿੰਦ ਖੂੰਹਦ ਚ ਬਚੀ ਸੀ।
ਉਹਦੇ ਸਾਨੂੰ ਰਹਿੰਦ ਖੂੰਹਦ ਚ ਬਚ ਗਈ ਸੀਗੀ, ਕਿਉਂਕਿ ਫਿਰ ਬੱਚੇ ਖੜੇ ਸੀਗੇ, ਐ ਕੋਲੇ ਚੰਗਾ ਨਹੀਂ ਲੱਗਦਾ ਆਪਾਂ ਇਕੱਲੇ ਖਾਂਦੇ ਹਨਾ। ਤੁਸੀਂ ਆਪ ਸਿਆਣੇ ਹੋ, ਲੋਕਾਂ ਦੇ ਧੀ ਪੁੱਤ ਸਿਆਣੇ ਆ। ਤੇ ਦੇਖ ਸਕਦੇ ਹੋ ਤੁਸੀਂ, ਤੇ ਇਹਦਾ ਲੱਗੂਗਾ ਤੜਕਾ ਜੀ, ਤੇ ਆਹ ਬਣਨਗੇ ਪਕੌੜੇ। ਤੇ ਆਹ ਤੜਕਾ ਅੱਡ ਰੱਖ ਲਿਆ ਆਪਾਂ, ਇਹਦੇ ਪਕੌੜੇ ਬਣਨਗੇ। ਵੇਸਣ ਚ ਘੱਟ ਆ, ਮੈਂ ਥੋੜਾ ਹੋਰ ਪਾਉਂਗੀ।
ਕੜੀ ਮਾਈ ਫੇਵਰੇਟ।
ਇਹ ਆ ਜੀ ਪਕੌੜਿਆਂ ਦਾ, ਠੀਕ ਹੈ ਜੀ। ਇਹਦੇ ਬਣਨਗੇ ਪਕੌੜੇ। ਬਾਹਲਾ ਨਹੀਂ ਅੱਜ ਆਪਾਂ ਗਿਲਗਿਲਾ ਜਿਹਾ ਕਰਦੇ ਕੰਮ। ਤੇ ਆਹ ਆਪਾਂ ਇੱਕ ਕੌਲੀ ਚੱਕੀ ਹੈ, ਕੌਲੀ ਮਿਣ ਕੇ ਪਾਉਂਦੇ ਆ, ਦੇਖਦੇ ਆ ਵੀ। ਆਹ ਕੌਲੀ ਹੈ ਜੀ, ਇਹ ਪਾਉਂਦੇ ਆਪਾਂ ਲੱਸੀ 'ਚ। ਠੀਕ ਹੈ ਜੀ। ਬਹੁਤਾ ਹੋਰ ਪਾਵਾਂ ਥੋੜਾ ਜਿਹਾ?
ਬਹੁਤ।
ਦੇਖ ਲਾ।
ਬਹੁਤ।
ਥੋੜਾ ਜਿਹਾ ਪਾ ਲਓ। ਇਹ ਆਪਾਂ ਲੱਗੇ ਆਂ ਜੀ ਘੋਲਣ। ਠੀਕ ਹੈ, ਲੱਸੀ ਦੇ ਵਿੱਚ ਘੋਲੀ ਆ ਆਪਾਂ ਵੇਸਣ, ਇਹਦੇ ਵਿੱਚ ਹੀ ਆਪਾਂ ਲੂਣ ਮਿਰਚ ਸਾਰਾ ਕੁਝ ਵਿੱਚ ਹੀ ਘੋਲ ਦੇਣਾ ਇਹਦੇ। ਇਹਨੂੰ ਕੁਛ ਚਿਰ ਲਈ ਆਪਾਂ ਰੱਖ ਦਾਂਗੇ ਘੋਲ ਘਾਲ ਕੇ। ਤੇ ਉਸ ਤੋਂ ਬਾਅਦ ਆਪਾਂ ਪਹਿਲਾਂ ਕੱਢਾਂਗੇ ਪਕੌੜੇ, ਫੇਰ ਲਾਵਾਂਗੇ ਕੜੀ ਨੂੰ ਤੜਕਾ। ਠੀਕ ਹੈ ਜੀ। ਵੇਸਣ ਮੈਨੂੰ ਘੱਟ ਲੱਗਿਆ, ਬੱਬੂ ਕਹਿੰਦਾ ਬਹੁਤ ਆ। ਤੇ ਬਣੇ ਰਹੋ ਜੀ ਸੋ ਬਲੌਗ ਦੇ ਨਾਲ, ਤੇ ਦਿਖਾਉਂਦੇ ਹਾਂ ਤੁਹਾਨੂੰ ਪਕੌੜੇ। ਆਪਾਂ ਲੂਣ ਮਿਰਚ ਇਹਦੇ ਵਿੱਚ ਪਾਤਾ ਹਨਾ ਵੇਸਣ 'ਚ, ਇਹਨੂੰ ਆਪਾਂ ਕੁਛ ਚਿਰ ਲਈ ਰੱਖ ਦਾਂਗੇ। ਦੇਖ ਸਕਦੇ ਹੋ ਤੁਸੀਂ ਕੜੀ ਦਾ ਰੰਗ ਦੇਖਿਓ ਬਣਦਾ। ਤੇ ਵੈਸੇ ਮੈਂ ਤਾਂ ਦੂਜੂ ਬਣਾਉਣੀ ਹੁੰਨੀ ਆ ਤੜਕਾ ਤੁੜਕਾ ਲਾ ਕੇ ਵੀ ਜਿਵੇਂ ਆਪਾਂ ਆਮ ਬਣਾਉਂਦੇ, ਪਰ ਮੈਂ ਇਹ ਪਹਿਲੀ ਵਾਰ ਰੈਸਪੀ ਬਣਾਉਣ ਲੱਗੀ ਆ। ਤੇ ਸਾਡੇ ਉੱਥੇ ਉਹ ਜਿਹੜੀ ਕੁੱਕੀ ਭੈਣ ਦੀ ਕੁੜੀ ਆ ਬਿਊਟੀ ਸਾਡੀ ਭਾਂਜੀ, ਉਹ ਇੰਜ ਬਣਾਉਂਦੀ ਹੁੰਦੀ ਆ, ਪਰ ਬਈ ਉਹਦੇ ਹੱਥ ਦੀ ਕੜੀ ਖਾ ਕੇ ਤਾਂ ਨਾ ਬੰਦਾ ਕਿਆ ਬਾਤ ਹੈ। ਉਧਰ ਤੇਲ ਹੋ ਰਿਹਾ ਗਰਮ ਤੇ ਆਪਾਂ ਜਾ ਰਹੇ ਹਾਂ ਪਕੌੜੇ ਸ਼ਕੌੜੇ ਕੱਢਣ। ਠੀਕ ਹੈ ਜੀ। ਤੇ ਕਿਉਂਕਿ ਆਪਾਂ ਤਾਂ ਕਰਾਰਾ ਹੀ ਖਾਂਦੇ ਆ ਭਰਾਵੋ, ਸਿੱਧੀ ਜੀ ਗੱਲ ਆ, ਆਪਣੇ ਤੋਂ ਨਹੀਂ ਖਾਧਾ ਜਾਂਦਾ, ਫਿੱਕਾ ਫੁੱਕਾ ਜਿਹਾ ਨਹੀਂ ਖਾਧਾ ਜਾਂਦਾ ਆਪਣੇ ਤੋਂ। ਇਹਦੇ ਵਿੱਚ ਆਪਾਂ ਸਾਰਾ ਕੁਝ ਪਾਤਾ। ਹੁਣ ਆਪਾਂ ਪਕੌੜਿਆਂ ਵਾਲਾ ਸਮਾਨ ਪਾਉਣ ਲੱਗੇ ਹਾਂ। ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਆਪਾਂ ਪਾਵਾਂਗੇ ਨਮਕ। ਨਮਕ ਆਪਾਂ ਜ਼ਿਆਦਾ ਨਹੀਂ ਪਾਉਂਦੇ ਕਿਉਂਕਿ ਕੜੀ ਦੇ ਵਿੱਚ ਵੈਸੇ ਹੀ। ਥੋੜੀ ਪਾਵਾਂਗੇ ਹਲਦੀ। ਠੀਕ ਹੈ ਜੀ। ਜਿਹਦਾ ਜਿਹਦਾ ਵਿਆਹ ਨਹੀਂ ਹੋਇਆ, ਉਹਨਾਂ ਦਾ ਵਿਆਹ ਹੋਵੇ ਜਲਦੀ। ਇਹ 'ਚ ਮੈਂ ਨਮਕ ਤਾਂ ਥੋੜਾ ਕਰਤਾ ਕਿਉਂਕਿ ਇਹਦੇ ਵਿੱਚ ਨਾ ਮਿਰਚਾਂ ਪਾਈਆਂ ਹੋਈਆਂ ਨੇ ਮੈंने। ਚਲੋ, ਦੇਖ ਸਕਦੇ ਹੋ ਜੀ ਤੁਸੀਂ, ਇਹ ਬਣ ਗਿਆ ਆਪਣਾ ਪਕੌੜਿਆਂ ਦਾ ਮਲਵਾ। ਤਬ ਤੱਕ ਹੁੰਦਾ ਤੇਲ ਗਰਮ। ਤੇਲ ਨੂੰ ਅੱਜ ਪੂਰਾ ਗਰਮ ਹੋਣ ਤੋਂ ਫੇਰ ਹੀ ਕੱਢਾਂਗੇ, ਠੀਕ ਹੈ ਜੀ। ਤੇ ਤਿਆਰ ਕਰ ਲਏ ਆਪਾਂ, ਘੱਟ ਹੀ ਪਾਇਆ ਆਪਾਂ ਇਹ ਜੁਗਾੜ ਜਿਹਾ ਵੇਸਣ, ਕਿਉਂਕਿ ਆਪਾਂ ਕਿਹੜੇ ਖਾਣ ਵਾਸਤੇ ਕੱਢ ਰਹੇ ਹਾਂ, ਆਪਾਂ ਤਾਂ ਕੜੀ ਵਾਸਤੇ ਕੱਢ ਰਹੇ ਹਾਂ, ਠੀਕ ਹੈ ਜੀ। ਸੋ ਬਣੇ ਰਹੋ ਜੀ ਬਲੌਗ ਦੇ ਨਾਲ, ਹੁਣ ਤੁਹਾਨੂੰ ਪਕੌੜੇ ਨਿਕਲਦੇ ਦਿਖਾਵਾਂਗੇ। ਤੇਲ ਆਪਣਾ ਹੋ ਗਿਆ ਗਰਮ ਤੇ ਆਪਾਂ ਪਾਉਣ ਲੱਗੇ ਹਾਂ ਜੀ ਪਕੌੜੇ। ਦੇਖ ਸਕਦੇ ਹੋ ਤੁਸੀਂ, ਇਹ ਹੈ ਜੀ ਕੜੀ 'ਚ ਪਾਉਣ ਵਾਲੇ ਪਕੌੜੇ, ਠੀਕ ਹੈ ਜੀ। ਕਿਉਂਕਿ ਕੜੀ ਬਿਨਾ, ਪਕੌੜੇ ਬਿਨਾ ਕੜੀ ਨਹੀਂ ਜੀ, ਗੱਲਬਾਤ ਨਹੀਂ ਬਣਦੀ ਜੀ। ਪਕੌੜੇ ਕੜੀ 'ਚ ਪਕੌੜੇ ਪਕੌੜੇ ਹੋਣ, ਸਵਾਦ ਬਣਦੀ ਹੈ ਜੀ ਕੜੀ, ਠੀਕ ਹੈ ਜੀ। ਤੇ ਸੋ ਬਣ ਰਹੇ ਆਪਣੇ ਪਕੌੜੇ ਜੀ, ਦੇਖ ਸਕਦੇ ਹੋ ਤੁਸੀਂ। ਖਾਣੇ ਆ, ਕਮੈਂਟਾਂ 'ਚ ਆਪਦੇ ਪਿੰਡ ਦਾ ਨਾਮ ਜ਼ਰੂਰ ਦੱਸ ਦਿਆ ਕਰੋ ਜੀ, ਕਿਹੜੇ ਕਿਹੜੇ ਪਿੰਡ ਤੋਂ ਦੇਖ ਰਹੇ ਆ ਆਪਾਂ। ਤੇ ਜਿਹਨੇ ਵੀ ਪਕੌੜੇ ਖਾਣੇ ਆ, ਉਹਨਾਂ ਵਾਸਤੇ ਪਲੇਟ ਮੈਂਨੇ ਚੱਕ ਲਈ ਆ। ਖਾਣੇ ਆ ਤਾਂ ਮੈਨੂੰ ਪਿੰਡ ਦਾ ਨਾਮ ਜ਼ਰੂਰ ਦੱਸਿਓ, ਠੀਕ ਹੈ ਜੀ। ਕੜੀ ਖਾਣੀ ਆ, ਪਕੌੜੇ ਖਾਣੇ ਆ, ਦੇਖ ਸਕਦੇ ਹੋ ਜੀ ਤੁਸੀਂ, ਠੀਕ ਹੈ। ਆਏ ਪਕੌੜੇ ਪਕੌੜੇ, ਇਹ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ ਨੂੰ ਸਿਖਾਇਆ ਨਹੀਂ ਆਪਣੇ ਮਾਂ ਪਿਓ ਨੇ, ਸਾਰਾ ਕੁਝ ਸਿਖਾਇਆ ਜੀ। ਮੈਂ ਬਗਾਨੇ ਘਰੇ ਜਾਣਾ, ਅਸੀਂ ਤਾਂ ਅੱਜ ਤੱਕ ਕਹਿੰਦੇ ਛਿੱਤਰ ਨਹੀਂ ਖਾਧੇ ਗੇ, ਠੀਕ ਹੈ। ਤੇ ਤੂੰ ਜ਼ਰੂਰ ਖਾਇਆ ਕਰੇਂਗੀ, ਮੈਨੂੰ ਕਹਿੰਦੀ ਹੁੰਦੀ ਸੀਗੀ, ਕਿਉਂਕਿ ਤੈਨੂੰ ਰੋਟੀ ਪਾਣੀ ਸਿੱਖ ਲਾ, ਸਿੱਖ ਲਾ। ਬੜਾ ਮੱਥਾ ਮਾਰਿਆ, ਬੜਾ ਮੱਥਾ ਮਾਰਿਆ ਫਰੈਂਡ ਮੇਰੀ ਮਾਂ ਨੇ ਵਿਚਾਰੀ ਨੇ। ਨਾਲੇ ਵਿਚਾਰੀ ਪਿੰਡ ਚ ਵੇਖ ਲਾ ਗੋਹਾ ਕੂੜਾ ਕਰਕੇ ਆਉਂਦੀ ਮੇਰੀ ਮਾਂ। ਤੇ ਫਿਰ ਵੀ ਚਲੋ ਆਪਦੇ ਜਿਵੇਂ ਆਪਦੇ ਬੱਚਿਆਂ ਦਾ ਢਿੱਡ ਭਰਨ ਵਾਸਤੇ ਇੰਨਾ ਕੁਛ ਤਾਂ ਆਪਾਂ ਸਿੱਖੇ ਆ। ਬੱਚੇ ਨੀ ਆਪਾਂ ਭੁੱਖੇ ਮਰਨ ਦਿੰਦੇ, ਹੋਰ ਗੱਲਾਂ ਦੀਆਂ ਗੱਲਾਂ। ਭਾਵੇਂ ਜਿਹੋ ਜਿਹਾ ਮਰਜ਼ੀ ਬਣਾਉਣਾ ਆਪਾਂ ਆਵੇ ਆਪਾਂ ਨੂੰ, ਪਰ ਆਪਾਂ ਬੱਚਿਆਂ ਨੂੰ ਬਣਾ ਕੇ ਦਿੰਦੇ ਆ, ਠੀਕ ਹੈ ਜੀ। ਤੇ ਪਕੌੜੇ ਤੁਸੀਂ ਦੇਖ ਸਕਦੇ ਹੋ, ਬਣੀ ਜਾ ਰਹੇ ਨੇ ਪਕੌੜੇ, ਠੀਕ ਹੈ। ਸੋ ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਜਦੋਂ ਪਕੌੜੇ ਨਿਕਲਣਗੇ ਜੀ। ਪਕੌੜੇ ਕੱਢ ਤੇ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਆਹ ਦੂਜੇ ਆਪਾਂ ਪਾ ਦਿੱਤੇ ਆ ਹਨਾ, ਇਹ ਆਪਾਂ ਖਾਣੇ ਨਹੀਂ ਹੈਗੇ, ਆਪਾਂ ਤਾਂ ਕੜੀ 'ਚ ਹੀ ਪਾਉਣੇ ਆ ਜੀ। ਅਗਰ ਜੇ ਤੁਸੀਂ ਖਾਣੇ ਆ, ਤੁਸੀਂ ਕਮੈਂਟਾਂ ਦੇ ਵਿੱਚ ਪਿੰਡ ਦਾ ਨਾਮ ਦੱਸ ਦਿਓ ਆਪਦਾ, ਤੇ ਐਂ ਕਹਿ ਦਿਓ ਵੀ ਹਾਂ ਅਸੀਂ ਖਾਣੇ ਆ ਜੀ, ਠੀਕ ਹੈ ਜੀ। ਐਂ ਹੈ।
ਆਜਾ ਰੇ ਆਜਾ ਰੇ ਆਜਾ ਮੋਰੇ ਮੈਂ ਦਿਲਬਰ ਜਾਨੀ। ਆ ਰੱਖਤਾ ਫਰੈਂਡ, ਆਏ ਲੱਗਾ ਵੀ Kirna ਭੁੱਖੀ ਆ, Kirna ਨੇ ਖਾ ਲਿਆ। ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਫਰੈਂਡ, ਕੜੀ ਕਿੱਡੀ ਕੁ ਸਵਾਦ ਆ। ਕੜੀ ਦੀ ਤਾਰੀਫ ਕਰਦੇ ਚੰਗਾ। ਬਣੇ ਰਹੋ ਮੇਰੇ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਕੜੀ ਬਣਦੀ। ਜੇ ਵੀ ਰੈਡੀ ਹੋ ਗਈ, ਉਹ ਵੀ ਆਪਾਂ ਦਿੱਤੇ ਕੱਢ। ਹੁਣ ਆਪਾਂ ਲਾਵਾਂਗੇ ਜੀ ਤੜਕਾ। ਇਹ ਚ ਪਾਵਾਂਗੇ ਆਪਾਂ ਜੀਰਾ। ਮੈਨੂੰ ਤੇਲ ਵਾਹਲਾ ਲੱਗਿਆ, ਤੇਲ ਆਪਾਂ ਥੋੜਾ ਕੱਢ ਦਾਂਗੇ। ਤੇਲ ਵਾਹਲਾ ਤਾਂ ਨਹੀਂ?
ਬਾਹਲਾ।
ਹਾਂਜੀ, ਹੁਣ ਆਪਾਂ ਪਾਉਣ ਲੱਗੇ ਹਾਂ ਜੀਰਾ, ਲਾਉਣ ਲੱਗੇ ਆਪਾਂ ਕੜੀ ਨੂੰ ਤੜਕਾ। ਦੇਖੋ ਜੀ, ਹੁਣ ਸਾਡੀ ਕੜੀ ਨੂੰ ਲੱਗੇਗਾ ਤੜਕਾ ਜੀ। ਠੀਕ ਆ ਜੀ, ਦੇਖ ਸਕਦੇ ਹੋ। ਚੱਕ ਬਈ। ਤੇਲ ਸੀਗਾ ਥੋੜਾ ਜ਼ਿਆਦਾ, ਤੇਲ ਅਸੀਂ ਕੱਢਤਾ ਅੱਧਾ। ਲੂਣ ਮਿਰਚ ਆਪਾਂ ਇਹ ਚ ਪਾਉਣਾ ਨਹੀਂ, ਲੂਣ ਮਿਰਚ ਆਪਾਂ ਇਹ ਚ ਪਾਈ ਬੈਠੇ ਆ। ਠੀਕ ਹੈ ਜੀ, ਬਸ ਕਰ ਜਾ ਤੂੰ ਵੀ। ਚੱਕ ਲਏ ਜੀ ਆਪਾਂ ਦੋ ਟਮਾਟਰ। ਟਮਾਟਰ ਅਸੀਂ ਪਹਿਲਾਂ ਹੀ ਜਦੋਂ ਲਿਆਉਂਦੇ ਆ ਸਬਜ਼ੀ, ਉਦੋਂ ਆਪਾਂ ਧੋ ਕੇ ਰੱਖਦੇ ਆ, ਕਿਉਂਕਿ ਬਾਅਦ ਚ ਧੋਣੇ ਨਾ ਪੈਣ। ਧੋ ਕੇ ਸਬਜ਼ੀ ਫਰਿੱਜ 'ਚ ਰੱਖੀ ਦੀ ਆ, ਨਾਲ ਦੀ ਨਾਲ ਕੱਢੀ ਦੀ ਤੇ ਬਣਾਈ ਦੀ ਆ। ਠੀਕ ਹੈ ਜੀ। ਆ ਦੇਖੋ ਮਾੜਾ ਜਿਹਾ ਜੀ, ਦੱਸਿਓ ਮਸਾਲਾ ਰੈਡੀ ਹੋਇਆ ਕਿ ਨਹੀਂ ਹੋਇਆ ਅਜੇ। ਮਲਬਾ ਪਾਈਏ ਇਹਦੇ ਵਿੱਚ ਕਿ ਨਾ ਪਾਈਏ? ਥੋੜਾ ਜਿਹਾ ਹੋਰ ਬਣ ਜਾਂਦੇ, ਗੰਢੇ ਜਿਹੇ ਪਏ ਰਹਿੰਦੇ ਆ ਹਨਾ, ਕੱਚਾ ਜਿਹਾ ਗੱਲਬਾਤ ਚੰਗੀ ਨੀ ਲੱਗਦੀ। ਫਿਰ ਆਪਾਂ ਭੁੰਨਾਂਗੇ ਟਮਾਟਰ, ਫਿਰ ਆਪਾਂ ਪਾ ਦਾਂਗੇ ਇਹਨੂੰ ਜੀ। ਸੱਚ ਇੱਕ ਕੰਮ ਰਹਿ ਗਿਆ ਬੱਬੂ, ਇੱਥੇ ਪਈਆਂ ਵੀ।
ਕੀ? ਉਹ ਪਈਆਂ ਸਾਬਤੀਆਂ ਮਿਰਚਾਂ।
ਉਹ ਯਾਰ, ਭੁੱਲ ਗਈ ਮੈਂ। ਇਹ ਹੁਣ ਭੁੱਜ ਜਾਣਗੇ ਇੱਕ ਸਾਈਡ ਤੇ। ਇਹ ਤਾਂ ਬਾਹਲਾ ਜ਼ਰੂਰੀ ਸੀ। ਉਹ ਮਿਰਚ ਪਾਉਣੀ ਭੁੱਲ ਗਏ ਸੀ ਆਪਾਂ, ਜੇ ਹੁਣ ਭੁੱਜ ਜੂਗੀ ਤਾਂ। ਆਪਾਂ ਮਲਬਾ ਕੀਤਾ ਇੱਕ ਪਾਸੇ, ਪਾਈ ਇਹਦੇ ਚ ਮਿਰਚ, ਕਿਉਂਕਿ ਇਹ ਮਿਰਚ ਦਾ ਨਾ ਮੈਨੂੰ ਬਹੁਤ ਵਧੀਆ ਲੱਗਦੀ ਹੈ। ਐਂ ਪਾਉਣੀ ਸਭ ਕੋਈ।
ਇੱਕ ਪਾਸੇ ਕਰਕੇ ਭੁੰਨ ਦੇ ਭੁੱਜ ਜਾ ਭੈਣੇ। ਸੋ ਇੱਕ ਦੁੱਖ ਦੀ ਗੱਲ ਹੈ ਜੀ, ਬੱਬੂ ਨੇ ਮੇਰਾ ਕੁੰਡਾ ਭੰਨਤਾ ਚਟਨੀ ਵਾਲਾ। ਔਰ ਮੈਨੂੰ ਹੁਣ ਕੁੰਡਾ ਲਿਆਉਣਾ ਪਊਗਾ, ਕਿਉਂਕਿ ਚਟਨੀ ਬਿਨਾਂ ਆਪਾਂ ਤਾਂ ਰਹਿ ਨਹੀਂ ਸਕਦੇ। ਤੇ ਇਹਨੇ ਮੇਰਾ ਕੁੰਡੇ ਦਾ ਕਰਤਾ ਸੱਤਿਆਨਾਸ਼। ਤੇ ਮੈਂ ਇਹਨੂੰ ਧੋਸ ਮਾਰ ਕੇ ਤਾਂ ਰੱਖਤਾ, ਇਹਨੇ ਪਿਓ ਦੇ ਪੁੱਤ ਨੇ ਤੇ ਪਤਾ ਨਹੀਂ ਕਿਵੇਂ ਭੰਨ ਭੁੰਨਤਾ ਉਹਨੂੰ।
ਇੱਥੇ ਰੱਖਿਆ ਸੀ ਨੁੱਕਰ ਤੇ ਤੂੰ ਇੱਥੇ ਅੰਮੀ।
ਇੱਥੇ ਨੁੱਕਰ ਤੇ ਥੋੜੀ ਰੱਖਿਆ, ਸਿੱਧਾ ਉਹ ਸਿਲੰਡਰ ਦੇ ਥੱਲੇ ਸੀ।
ਐ ਵੀ ਸਿਲੰਡਰ ਕਿੱਥੇ ਆ? ਸਿਲੰਡਰ ਥੱਲੇ ਹੁੰਦਾ ਕਿ ਉੱਤੇ ਹੁੰਦਾ?
ਆਏ ਗੈਸ ਦੇ। ਯਾਰ ਆਹ ਕਾਹਤੋਂ ਨਹੀਂ ਬਣੀ? ਇਹ ਕਾਲੀਆਂ ਹੋਈਆਂ।
ਆਪ ਹੀ ਹੋ ਜਾਣੀਆਂ ਕਾਲੀਆਂ ਪੀਲੀਆਂ ਉਹਦੇ ਚ ਹੀ।
ਤੋ ਮਸਾਲਾ ਆਪਣਾ ਭੁੱਜ ਗਿਆ ਪੂਰਾ, ਦੇਖ ਸਕਦੇ ਹੋ ਜੀ। ਮਿਰਚਾਂ ਵੀ ਕਾਲੀਆਂ ਹੋ ਗਈਆਂ ਜਿਹੜੀਆਂ ਬਾਅਦ ਚ ਪਾਈਆਂ ਸੀ। ਮਿਰਚਾਂ ਦੀ ਰੰਗਤ ਦੇਖ ਲਓ ਤੁਸੀਂ। ਹੁਣ ਮੈਂ ਪਾਉਣ ਲੱਗੀ ਆ ਮਸਾਲਾ ਕੜੀ ਵਾਲਾ, ਜਿਹੜਾ ਕਿ ਆਪਾਂ ਰੱਖਿਆ ਹੈ ਕਰਕੇ। ਵਾਹਿਗੁਰੂ। ਚੱਕ। ਅਸੀਂ ਤਾਂ ਬਈ ਕੱਲੀ ਲੱਸੀ ਚ ਬਣਾਈ ਆ, ਕੋਈ ਦਹੀਂ ਨਹੀਂ ਪਾਈ। ਐਵੇਂ ਕਹਿ ਕੇ ਵੀ ਦਹੀਂ ਪਾਈ ਆ ਜਾਂ ਕਿਵੇਂ ਵੀ, ਠੀਕ ਹੈ, ਦੇਖ ਸਕਦੇ ਹੋ।
ਪਕੌੜੇ ਹੋਣ ਲੱਗੀ ਗਾੜ੍ਹੀ ਓਏ। ਆ ਸਾਈਡਾਂ ਤੇ ਦੇਖੋ, ਸਾਈਡਾਂ ਤੇ ਗਾੜ੍ਹੀ ਗਾੜ੍ਹੀ।
ਸੋ ਲੱਗਿਆ ਪਕੌੜੇ ਪਾਉਣ। ਬਾਜਨ।
ਬਿੱਲੀ ਆ ਗਈ ਸੀਗੀ ਜੀ, ਉਹਨੂੰ ਕਿਹਾ ਸੀ ਬਾਹਰ ਚੱਲ, ਉੱਥੇ ਗਰਮੀ ਬਹੁਤ ਆ। ਸੋ ਇਹ ਦੋ ਰੱਖ ਲਏ ਜੀ, ਮੈਂ ਖਾਊਂਗੀ ਬਾਹਰ ਬਹਿ ਕੇ, ਏਸੀ ਚੱਲੀ ਜਾਂਦਾ ਬਾਹਰ, ਤੇ ਇਕੱਲੇ ਮੈਂ ਹੀ ਖਾਣੇ ਆ ਜੀ।
ਆ ਦੋ ਰੱਖ ਲਏ ਜੀ ਆਪਾਂ ਆਪਦੇ ਖਾਣ ਵਾਸਤੇ।
ਦੇਖੋ ਜੀ ਕੜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਬਸ ਆਪਾਂ ਸਲੋ ਕਰ ਦਿੰਦੇ ਆ, ਹੌਲੀ ਹੌਲੀ ਭੁੱਜੀ ਜਾਓ।
ਬਸ।
ਸੋ ਚਲੋ, ਹੋ ਗਈ ਰੈਡੀ। ਦੇਖੋ ਜੀ ਕਿੰਨੀ ਸੋਹਣੀ ਕੜੀ ਬਣ ਗਈ ਜੀ। ਤੇ ਹੁਣ ਆਪਾਂ ਦਿੰਦੇ ਆ ਜੀ ਤੋਰੀ ਨੂੰ ਰੋਟੀ ਲਾਹ ਕੇ। ਆਟਾ ਗੁੰਨਿਆ ਪਿਆ ਆਪਣਾ, ਠੀਕ ਹੈ। ਸੋ ਕੜੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਟੇਸਟੀ ਕੜੀ ਆ, ਵਿੱਚ ਮਸਾਲੇ ਵੀ ਪੂਰੇ ਆ, ਮਲਬਾ ਵੀ ਪੂਰਾ, ਠੀਕ ਹੈ। ਤੇ ਸੋ ਦਿਖਾਉਂਦੇ ਹਾਂ ਤੁਹਾਨੂੰ ਖਾ ਕੇ ਕੜੀ ਜੀ। ਫੁਲਕੇ ਮੈਂ ਪੰਜ ਹੀ ਬਣਾਏ ਆ, ਅੰਨੇ ਦੀ ਹਿੱਕ ਵਰਗੇ। ਮੇਰੇ ਚਾਵਲ ਪਏ ਸੀ ਰਾਤ ਵਾਲੇ, ਮੈਂ ਚਾਵਲ ਖਾਊਂਗੀ ਕੜੀ ਚ ਪਾ ਕੇ। ਇਹ ਮੈਂ ਰਾਤ ਬਣਾਏ ਸੀ ਚਾਵਲ, ਚਾਵਲ ਬਹੁਤ ਸਵਾਦ ਆ। ਤੇ ਫਿਰ ਅਸੀਂ ਜਾਣਾ ਥੋੜਾ ਪਾਰਲਰ ਦੇ ਵਾਸ਼ ਕਰਾਉਣ। ਕੁੜੀ ਨੂੰ ਆ ਜਾਣ ਦੋ, ਬੇਟੀ ਨੂੰ, ਬੇਟੀ ਆਊਗੀ 12 1 ਵਜੇ, ਫਿਰ ਜਾਂਦੇ ਆ ਜੀ। ਤੇ ਤੁਹਾਨੂੰ ਦਿਖਾਉਂਦੇ ਆ ਜੀ ਟੈਸਟ ਕਰਕੇ ਕੜੀ। ਬਣੇ ਰਹੋ ਬਲੌਗ ਦੇ ਨਾਲ। ਪਾਉਣ ਲੱਗੀ ਆ ਚੌਲਾਂ 'ਚ। ਕੜੀ ਬਹੁਤ ਸਵਾਦ ਹੈ ਜੀ। ਮੈਨੂੰ ਇੰਨਾ ਸ਼ੌਂਕ ਹੈ ਨਹੀਂ ਵੈਸੇ ਕੜੀ ਕੁੜੀ ਖਾਣ ਦਾ। ਤੇ ਮਿਰਚ ਮਿਰਚ ਆ ਜਾ। ਤੇ ਦੇਖੀ ਹੁਣ ਤੋਰੀ ਵੇਖੀ ਫੱਟੇ ਚੱਕਦਾ ਹੈ। ਠੀਕ ਹੈ ਜੀ। ਸਾਡੀ ਬਿੱਲੀ ਸਾਨੂੰ ਬਹੁਤ ਤੰਗ ਕਰਦੀ ਹੈ। ਰਸੋਈ ਬੰਦ ਕਰ ਦੇ, ਮਾਰੂੰਗੀ ਨਾ ਮੈਂ। ਸੋ ਰੱਖ ਲਈ ਆਪਾਂ, ਦੇਖਦੇ ਆ ਚੈੱਕ ਕਰਕੇ। ਵਾਹ ਫਰੈਂਡ, ਸਿਰਾ ਗੱਲਬਾਤ ਆ। ਸੋ ਤੁਹਾਨੂੰ ਅੱਜ ਦੀ ਰੈਸਪੀ ਸਾਡੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸੋ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਤੁਹਾਨੂੰ ਮਿਲਾਂਗੇ ਕੱਲ ਨੂੰ ਅਸੀਂ ਮੀਨੂ ਸੀਰਾ ਦੇ ਘਰੇ ਕੱਲ ਵਾਲੇ ਵਲੌਗ 'ਚ। ਅੱਜ ਦਾ ਵਲੌਗ ਅਸੀਂ ਇੱਥੇ ਖਤਮ ਕਰਦੇ ਹਾਂ। Thank you, ਧੰਨਵਾਦ ਜੀ।